ਗੁਰਮੁਖ ਸਿੰਘ ਹੈ, ਪਿੰਡ ਦਾ ਨਾਂ ਨਿੱਕਾ ਚੌੜਾ ਹੈ, ਮਕੰਦਪੁਰ ਮਾਮਾ ਜੀ ਮੇਰੇ ਨਾਨਕੇ ਨੇ। ਉਹਨੇ ਇੱਕ ਬੰਦਾ ਕਹਿਣ ਦੇ ਪਹਿਲਾਂ ਕਿਤੇ ਡੁੱਬਿਆ ਏ, ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਕਹਿਣ ਦੇ ਵੀ ਨਾਲੇ ਨਗਰ ਗਿਆ ਤੇ ਮਗਰੋਂ ਰੱਸੀ ਹੱਥ 'ਚ ਫੜੀ ਹੈ ਬਾਈ
ਬਚਾਉਣ ਗਿਆ ਉਹਨੂੰ।
ਸੋ ਕੀ ਨਾਮ ਸੀ ਤੁਹਾਡੇ ਮਾਮਾ ਜੀ ਦਾ, ਕੀ ਨਾਮ?
ਛੱਡ ਬੈਠਾ। ਐਂ ਗੁਰਦੀਪ ਸਿੰਘ, ਮਕੰਦਪੁਰ।
ਤੇ ਪਿੰਡ? ਮੁਕੰਦਪੁਰ।
ਉਮਰ ਲਾ ਲਓ ਚਾਹੇ 45 ਦੀ ਹੋਣੀ ਹੈ, 40 ਏਰੀਆ।
45 ਦੇ ਕਰੀਬ ਹੈ।
ਆਹ ਕਿ ਤੇ ਇਹਨਾਂ ਦੇ ਅਗਲੇ ਬੰਦੇ ਨੇ ਇੱਥੇ ਕੋਈ ਲਾ ਲਓ ਪਿੱਛੋਂ ਕਿਤੇ ਬੰਦਾ ਕੋਈ ਡੁੱਬਿਆ ਹੋਏਗਾ ਪਹਿਲਾਂ, ਉਹਦੇ ਚੱਕਰ 'ਚ ਰਹਿੰਦੇ ਉਹਨੇ ਬਚਾਉਂਦੇ ਕਿਤੇ ਹਿਸਾਬ ਨਾਲ ਤੇ ਬਾਕੀ ਪਤਾ ਨਹੀਂ
ਲਾਗੇ ਮੁਕੰਦਪੁਰ ਲਾਗੇ ਕਰਕੇ ਵੇਖ ਕੇ ਸੁਣ ਕੇ ਆ ਗਿਆ ਨਾ ਮਗਰ ਵਿਚਾਰਾ।
ਹਾਂਜੀ।
ਹਾਂਜੀ ਹਾਂਜੀ, ਵੇਖ ਕੇ ਜੀ ਪਾਣਾ ਕਿ ਉਹਨੂੰ ਬਚਾਉਣਾ ਵਾ, ਤੂੰ ਆਪਣੀ ਜਾਨ ਵੀ ਗਵਾ ਬੈਠਾ ਜੀ।
ਆਪਣੀ ਜਾਨ ਵੀ ਗਵਾ ਬੈਠਾ।
ਉਹ ਤੇ ਆਪਣਾ ਬਚਾਉਣ ਦਾ ਹੀਲਾ ਕੀਤਾ।
ਮੇਰਾ ਨਾਮ ਅਜੀਤ ਸਿੰਘ, ਸਰਪੰਚ ਅਗੂਵਾਲ। ਇੱਕ ਪਹਿਲਾਂ ਆਪਣੀ ਪੈਲੀ ਵਾਲਾ ਆਇਆ ਸੀਗਾ ਤੇ ਉਹ ਲੱਗਾ, ਉਹ ਬਲੇ ਦੇ ਉੱਤੇ ਦੀ ਲੰਘਣ ਤੇ ਉਹਦਾ ਪੈਰ ਫਿਸ ਗਿਆ ਤੇ ਉਹ ਡਿੱਗ ਪਿਆ, ਪੱਪੂ ਮਸੀਹ ਸਨ ਬਾਬੂ ਮਸੀਹ, ਤੇ ਉਹਨੂੰ ਬਚਾਉਣ ਦੀ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ 'ਚ ਉਤਰਿਆ, ਉਹ ਵੀ ਮਤਲਬ ਡੁੱਬ ਗਿਆ।
ਜੀ।
ਗੁਰਦੀਪ ਸਿੰਘ ਸਨ ਆਫ ਗੁਲਜ਼ਾਰ ਸਿੰਘ, ਪਿੰਡ ਮੁਕੰਦਪੁਰ।
ਸੋ ਕਿੰਨੇ?
ਇੱਕ ਤਕਰੀਬਨ 2 ਘੰਟੇ ਹੋ ਗਏ ਨੇ।
2 ਘੰਟੇ। ਕੋਈ ਗੋਤਾਖੋਰ ਜਾਂ ਕੋਈ ਟੀਮ ਪ੍ਰਸ਼ਾਸਨ ਵੱਲੋਂ ਆਇਆ ਕੋਈ?
ਅਜੇ ਕੁਛ ਨਹੀਂ, ਅਜੇ ਗੋਤਾਖੋਰ ਕੋਈ ਨਹੀਂ ਆਇਆ। ਸੁਨੇਹਾ ਭੇਜੇ ਸਾਰਿਆਂ ਨੂੰ, ਮੋਬਾਈਲ ਕੀਤੇ ਆ, ਆਉਣ ਦੀ ਸੰਭਾਵਨਾ ਹੈਗੀ।
ਥਾਣਾ ਹਾਜ਼ਰ ਸੀ ਐਸਏ ਬਲਵਿੰਦਰ ਸਿੰਘ ਥਾਣਾ ਸਦਰ ਚ। ਉੱਥੇ 112 ਤੇ ਫੋਨ ਆਇਆ ਵਾ ਵੀ ਇੱਥੇ ਕੋਈ ਅਰੀਵਾਲ ਨਹਿਰ ਤੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਆ, ਆਪਣੀ ਪੈਲੀ ਆ, ਉਹਨੇ ਅਗਲੇ ਬੰਨੇ ਜਾ ਰਿਹਾ ਸੀਗਾ, ਵਲਾ ਰੱਖਿਆ ਸੀਗਾ ਤੇ ਪਾਣੀ ਡੂੰਘਾ ਸੀ, ਪੈਰ ਤਿਲਕ ਗਿਆ ਤੇ ਥੱਲੇ ਡਿੱਗ ਪਿਆ ਤੇ ਉਹਦੀ ਜਿਹੜੀ ਅਜੇ ਤੱਕ ਡੈੱਡ ਬਾਡੀ ਨਹੀਂ ਲੱਭ ਰਹੀ। ਉਹਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਿਹੜਾ ਉਹਦਾ ਥੋੜਾ ਬਹੁਤਾ ਪਿੰਡ ਦੇ ਲੋਕ ਕਹਿਣ ਡਏ ਆ ਵੀ ਪੈਕਸਾ ਵੀ ਲੱਗਾ ਸੀ, ਉਹ ਆਂਦਾ ਮੈਂ ਲੱਭਦਾ ਵਾਂ, ਉਹ ਲੱਗਾ ਲੱਭਣ, ਉਹ ਵੀ ਵਿੱਚ ਉਹਦੀ ਵੀ ਜਰੀ ਆ, ਉਹ ਵੀ ਵਿੱਚ ਡਿੱਗ ਪਿਆ ਵਾ। ਉਹਦਾ ਪਹਿਲਾਂ ਡਿੱਗਾ, ਉਹਦਾ ਨਾਂ ਹੈ ਗੁਰਦੀਪ ਸਿੰਘ ਪੁੱਤਰ ਗੁਲਜ਼ਾਰ ਸਿੰਘ, ਉਮਰ ਹੈਗੀ ਆ ਕੋਈ 45 46 ਸਾਲ ਪਿੰਡ ਵਾਸੀ ਹੈਗਾ ਮੁਕੰਦਪੁਰ ਦਾ।
ਜੀ।
ਦੂਜਾ ਜਿਹੜਾ ਉਹਨੂੰ ਲੱਭਣ ਲੱਗਾ ਸੀ, ਉਹਦਾ ਨਾਂ ਵੀਰੂ ਮਸੀਹ ਆ, ਪੁੱਤਰ ਬਾਊ ਮਸੀਹ ਆ, ਉਹਦੀ ਉਮਰ ਇੰਨੀ ਕੁ ਆ। ਇਹ ਪਿੰਡ ਹੈਗਾ ਵਾ ਆਪਣੇ ਚੱਗੂਵਾਲ ਦਾ ਜੀ। ਚਲੋ ਸਾਨੂੰ ਕਲੀਅਰ ਨਹੀਂ ਹੋਣ ਡਿਆ ਵੀ ਇਹ ਕੋਈ ਕਹਿੰਦਾ ਦਰਾਂਗੜੇ ਚ ਪੈਂਦਾ, ਕੋਈ ਕਹਿੰਦਾ ਸਦਰ ਚ, ਜਿਹੜਾ ਵੀ ਹੋਏ ਕੋਈ ਗੱਲ ਨਹੀਂ, ਆਪਰੇਸ਼ਨ ਤੇ ਸਾਂਝਾ ਹੀ ਆ ਪੁਲਿਸ ਦਾ। ਤੇ ਬੜੇ ਕੋਈ ਟ੍ਰੇਨ ਹੀ ਜਾ ਰਹੀ ਹੈ ਜਿਹੜੀ ਪਰਾਂ ਕਲਾਨੌਰ ਸਾਈਡ ਨੂੰ ਨਿਕਲ ਜਾਂਦੀ ਆ, ਗੁਰਦਾਸਪੁਰ ਵੱਲੋਂ ਸਾਈਡ ਤੋਂ ਹੁੰਦੀ ਆ, ਇਧਰੋਂ ਬਾਰਡਰ ਵੱਲੋਂ ਤੇ ਗਾਂਹ ਕਲਾਨੌਰ ਨੂੰ ਨਿਕਲ ਜਾਂਦੀ ਹੈ ਵਿੱਚ।
ਨਹੀਂ ਰਹਿਣਾ ਕੀ ਹੈ? ਡਰੇਨ ਹੀ ਹੈ। ਠੀਕ ਹੈ ਜੀ। ਹੂੰ।
ਟੀਮ ਦਾ ਵੀ ਡਏ ਆ ਵੀ ਗੋਤਾਖੋਰ ਲੱਭਣ ਡਏ ਆ, ਕੋਈ ਪਹਿਲਾਂ ਅਜੇ ਤੱਕ ਤੇ ਕੋਈ ਗੋਤਾਖੋਰ ਦਾ ਕੋਈ ਪ੍ਰਬੰਧ ਨਹੀਂ ਹੋਇਆ। ਪਿੰਡ ਵਾਸੀਆਂ ਨੂੰ ਕਹਿਣ ਡਏ ਆ ਕਿ ਕੋਈ ਲਿਆਓ ਕੋਈ ਉਹ ਜਰਾ ਕੜਾਹ ਹੁੰਦਾ ਉਹਦੇ ਵਿੱਚ ਬਹਿ ਕੇ ਵੀ ਡੈਡ ਬਾਡੀ ਜਾਂ ਫਿਰ ਗਾਂਹ ਨਾ ਨਿਕਲ ਜੇ ਤੇ ਮੌਕੇ ਤੇ ਲੱਭੀ ਜਾਏ ਜੀ।